ਪੰਜਾਬ ਸਰਕਾਰ ਦੀ ਤੇ ਸਾਡੇ ਮਾਨਯੋਗ ਸੀਐਮ ਸਾਹਿਬ ਦੀ ਸਾਨੂੰ ਸਖਤ ਹਦਾਇਤਾਂ ਨੇ ਕਿ ਕੋਈ ਵੀ ਨਸ਼ਾ ਤਸਕਰ ਅਗਰ ਨਸ਼ਾ ਤਸਕਰੀ ਨੂੰ ਯੂਜ਼ ਕਰਕੇ ਆਪਣੀ ਪ੍ਰਾਪਰਟੀਆਂ ਬਣਾਉਂਦਾ ਹੈ, ਉਹਦੇ ਖਿਲਾਫ ਵੀ ਇੱਕ ਸਖਤ ਤੋਂ ਸਖਤ ਐਕਸ਼ਨ ਲਿੱਤਾ ਜਾਣਾ ਚਾਹੀਦਾ ਹੈ। ਤੇ ਉਹਦੀ ਲੜੀ ਦੇ ਤਹਿਤ ਹੀ ਸਾਨੂੰ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਸਿਕਿਉਰਿਟੀ ਪ੍ਰੋਵਾਈਡ ਕਰਾਉਣ ਦੀ ਰਿਕੁਐਸਟ ਆਈ ਸੀ, ਤਾਂ ਉਹਦੇ ਤਹਿਤ ਹੀ ਅੱਜ ਅਸੀਂ ਇੱਥੇ ਆਏ ਹਾਂ। ਐਂਡ ਇਹ ਪ੍ਰੋਪਰ ਪ੍ਰੋਸੀਜਰ ਫੋਲੋ ਕਰਦੇ ਹੋਏ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਤੇ ਡਿਊਟੀ ਮੈਜਿਸਟ੍ਰੇਟ ਸਾਹਿਬ ਮੇਰੇ ਨਾਲ ਖੜੇ ਹੈ, ਉਹਨਾਂ ਵੱਲੋਂ ਸਾਨੂੰ ਰਿਕੁਐਸਟ ਆਈ ਸੀ, ਤਾਂ ਅੱਜ ਅਸੀਂ ਸਿਕਿਉਰਿਟੀ ਇੱਥੇ ਪ੍ਰੋਵਾਈਡ ਕਰ ਰਹੇ ਨੇ। ਇਹ ਜਿਹੜਾ ਬੰਦਾ ਹੈ, ਇਹਦਾ ਨਾਮ ਦੀਪਕ ਸਿੰਘ ਉਰਫ ਦੀਪੂ ਹੈ ਔਰ ਇਹਨੇ ਕਿਉਂਕਿ ਅ, ਜਿਹੜੇ ਲੀਗਲ ਲਾਜ਼ ਹੈਗੇ ਉਹ ਵਾਇਲੇਟ ਕੀਤੇ ਨੇ, ਤਾਂ ਕਰਕੇ ਅੱਜ ਇਹ ਪ੍ਰਾਪਰਟੀ ਡਿਮੋਲੀਸ਼ਨ ਕੀਤਾ ਜਾ ਰਿਹਾ ਹੈ। ਇੱਕ ਦੱਸਣਯੋਗ ਗੱਲ ਇਹ ਵੀ ਹੈ ਕਿ ਇਹ ਤੇ ਪੁਰਾਣੇ ਛੇ ਪਰਚੇ ਨੇ, ਜਿਹਦੇ ਵਿੱਚ ਨਸ਼ਾ ਤਸਕਰੀ ਦੇ ਵੀ ਪਰਚੇ ਹੈਗੇ ਜੀ।
ਕਿਹੜੇ ਕਿ- ਅਹ ਮੈਡਮ, ਅਹ ਕਦੋਂ ਤੋਂ ਜੇਲ੍ਹ ਦੇ ਵਿੱਚ ਹੈ ਵਿਅਕਤੀ ਜੀ?
ਜੀ, ਇਹ ਰਿਕਾਰਡਸ ਅਸੀਂ ਚੈੱਕ ਕਰ ਲਾਂਗੇ, ਬਟ ਯੈਸ, ਇਹ ਫੈਕਟ ਹੈ ਕਿ ਸਾਨੂੰ ਡਿਊਟੀ ਮੈਜਿਸਟ੍ਰੇਟ ਸਾਹਿਬ ਵੱਲੋਂ ਇਹ ਰਿਕੁਐਸਟ ਆਈ ਸੀ ਕਿ ਇਹ ਇਹਨੇ ਬਿਲਡਿੰਗ ਦੇ ਬਾਇਲਾਜ਼ ਜਿਹੜੇ ਹੈਗੇ ਉਹ ਵਾਇਲੇਟ ਕੀਤੇ ਹੈ, ਤਾਂ ਕਰਕੇ ਅੱਜ ਅਸੀਂ ਸਿਕਿਉਰਿਟੀ ਇਹਨੂੰ ਪ੍ਰੋਵਾਈਡ ਕੀਤੀ ਹੈ ਸਿਵਲ ਐਡਮਿਨਿਸਟ੍ਰੇਸ਼ਨ ਨੂੰ, and then we are here.
Civil administration ਜਦੋਂ ਪੁੱਛਿਆ ਜੀ ਅਸੀਂ ਪ੍ਰਸ਼ਾਸਨ ਨੂੰ, ਤਾਂ ਉਹ ਕਹਿੰਦੇ ਸਾਨੂੰ ਪੁਲਿਸ ਨੇ ਬੁਲਾਇਆ ਜੀ। ਸਾਨੂੰ ਤਾਂ ਇਹ ਕਲੀਅਰ ਹੀ ਨਹੀਂ ਹੋਇਆ ਹਜੇ ਤੱਕ ਵੀ ਕਿਹਨੇ ਕਿਹਨੂੰ ਬੁਲਾਇਆ ਜੀ।
ਜੀ ਦੇਖੋ, ਅੱਜ ਅਸੀਂ ਇੱਥੇ ਆਏ ਹੋਏ ਨੇ ਔਰ ਇਹ ਜਿਹੜਾ ਬੰਦਾ ਹੈ ਦੀਪਕ ਸਿੰਘ ਦੀ- ਦੀਪੂ, ਇਹ ਸਭ ਤੋਂ ਇੰਪੋਰਟੈਂਟ ਗੱਲ ਇਹ ਹੈ ਕਿ ਬਈ ਇਹਦੀ ਜਿਹੜੀ ਕੰਸਟਰਕਸ਼ਨ ਹੈਗੀ ਉਹ ਇਲੀਗਲ ਸੀ।
ਜੀ।
ਐਜ਼ ਪਰ ਪ੍ਰੋਸੀਜਰ ਇਹਨੂੰ ਨੋਟਿਸਸ ਕੱਢੇ ਕੱਢੇ ਗਏ ਹੈ ਔਰ ਇਹ ਅੱਜ ਦੀ ਪੂਰੀ ਕਾਰਵਾਈ ਹੋ ਰਹੀ ਹੈ। ਜਦ ਵੀ ਇਹ ਡਿਮੋਲੀਸ਼ਨ ਦੀ ਕੋਈ ਵੀ ਐਕਸਰਸਾਈਜ਼ ਹੁੰਦੀ ਹੈ, ਇਹ ਪਹਿਲਾ ਕੇਸ ਨਹੀਂ ਹੈ, ਇਹ ਸਾਰੇ ਹੀ ਕੇਸਾਂ 'ਚ ਜਦੋਂ ਵੀ ਡਿਮੋਲੀਸ਼ਨ ਹੁੰਦੀ ਹੈ ਤਾਂ ਪੁਲਿਸ ਉੱਥੇ ਸਿਕਿਉਰਿਟੀ ਪ੍ਰੋਵਾਈਡ ਕਰਦੀ ਹੈ, and that is what we are doing.
ਯੁੱਧ ਨਸ਼ਿਆਂ ਵਿਰੁੱਧ ਤਹਿਤ ਕਾਰਵਾਈ।